ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਸਮੈਸਟਰ ਫਸਟ ਦੇ ਲਈ ਪੰਜਾਬੀ ਲੋਕਧਾਰਾ, ਠੀਕ ਹੈ, Major course, discipline specific course PUN 101, ਠੀਕ ਹੈ, ਸਬਜੈਕਟ ਕੋਡ ਆ। ਇਸ ਦਾ ਜਿਹੜਾ syllabus ਤੇ ਇਸ ਦੀ ਆਪਾਂ ਜਿਹੜੇ ਕਿ ਤਿਆਰੀ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੇ ਕਿ syllabus ਤੁਹਾਡੇ ਨਾਲ ਸ਼ੋਅ ਕਰਾਂਗੇ, then ਉਸ ਤੋਂ ਬਾਅਦ ਆਪਾਂ ਤੁਹਾਨੂੰ ਜਿਹੜੇ ਕਿ ਇਸ ਦੇ ਮਾਡਲ ਟੈਸਟ ਪੇਪਰ, ਫਿਰ ਆਪਾਂ ਜਿਹੜੇ ਕਿ ਇਹਦੇ ਵਨ ਬਾਏ ਵਨ ਜਿਹੜੀ ਕਿ ਤਿਆਰੀ ਸ਼ੁਰੂ ਕਰਾਂਗੇ। ਤੇ ਇਹਦੇ ਵਿੱਚ ਮੈਂ ਤੁਹਾਨੂੰ ਜਿਹੜੇ ਕਿ ਇਸ ਦੇ ਵਿੱਚ ਮੈਂ ਤੁਹਾਡਾ ਜਿਹੜੇ ਕਿ ਨਾਲ ਦੀ ਨਾਲ ਤੁਹਾਨੂੰ ਇਹ ਦੱਸੂੰਗੀ ਤੁਹਾਡੇ ਵੀ ਕਿੰਨੇ ਪਾਸਿੰਗ ਮਾਰਕਸ ਨੇ, ਕਿੰਨੇ ਤੁਸੀਂ ਲੈਣੇ ਨੇ ਪੇਪਰ ਨੂੰ ਪਾਸ ਕਰਨ ਲਈ, ਕਿਹੜਾ ਕਿਹੜਾ ਟੌਪਿਕ ਈਜ਼ੀ ਆ, ਠੀਕ ਆ, ਕਿੱਦਾਂ ਤੁਸੀਂ ਤਿਆਰੀ ਕਰਨੀ ਆ। ਹਾਂਜੀ, ਤੇ ਇਹ ਸਟੂਡੈਂਟਸ ਆਪਾਂ Major course, ਠੀਕ ਹੈ, ਸਮੈਸਟਰ ਫਸਟ ਤੇ Minor course same ਹੀ syllabus ਹੈ। ਹਾਂਜੀ, ਪੰਜਾਬੀ ਦਾ ਇਹ ਤਾਂ ਇਹਦੇ ਵਿੱਚ ਪਹਿਲਾਂ ਪੰਜਾਬੀ ਲੋਕਧਾਰਾ ਦਾ ਸਿਧਾਂਤ, ਜਿਹਦੇ ਵਿੱਚ ਲੋਕਧਾਰਾ ਕੀ ਹੈ, ਇਹਦੀ ਪਰਿਭਾਸ਼ਾ, ਇਹਦਾ ਖੇਤਰ, ਇਹਦੇ ਜਿਹੜੇ ਕਿ ਤੱਤ ਆ ਜਾਣਗੇ ਕੁਐਸਚਨ, ਤੇ ਲੋਕਧਾਰਾ ਦਾ ਵਰਗੀਕਰਨ ਜਿਹੜਾ 12। ਹਾਂਜੀ, ਪਹਿਲਾਂ ਤਾਂ ਤੁਹਾਡਾ ਯੂਨਿਟ 1 ਦੇ ਵਿੱਚ ਹੈਗਾ ਲੋਕਧਾਰਾ ਦਾ ਸਿਧਾਂਤ, ਜਿਹਦੇ ਵਿੱਚ ਲੋਕਧਾਰਾ ਕੀ ਹੈ, ਇਹਦੀ ਪਰਿਭਾਸ਼ਾ, ਇਹਦਾ ਖੇਤਰ ਤੇ ਇਹਦਾ ਤੱਤ ਤੇ ਲੋਕਧਾਰਾ ਦਾ ਵਰਗੀਕਰਨ। ਸੈਕਿੰਡ ਬੁੱਕ ਦੇ ਵਿੱਚ ਹੈਗਾ ਪੰਜਾਬ ਲੋਕ ਕਾਵਿ ਰੂਪ, ਜਿਹਦੇ ਵਿੱਚ ਘੋੜੀਆਂ, ਸੁਹਾਗ, ਟੱਪਾ, ਲੋਕ ਬੋਲੀ, ਸਿੱਠਣੀ ਆ ਜਾਣਗੇ। ਸਾਰੇ ਸਟੂਡੈਂਟਸ ਪਲੱਸ 1 ਦੇ ਵਿੱਚ ਹੈਗੇ ਨੇ ਕਰਵਾਏ, ਮਤਲਬ ਕਿ ਪਲੱਸ 1 ਵਾਲਾ syllabus ਤੁਹਾਨੂੰ ਈਜ਼ੀ ਯਾਦ ਹੋ ਜਾਣਾ। ਤੇ ਲੋਕ ਬਿਰਤਾਂਤ, ਲੋਕ ਗਾਥਾ ਕੀ ਹੈ, ਪਰੀ ਕਥਾ ਕੀ ਹੈ, ਜਨੌਰ ਕਥਾ ਕੀ ਹੈ, ਮਿੱਥ ਕਥਾ ਕੀ ਹੈ, ਦੰਦ ਕਥਾ ਕੀ ਹੈ, ਇਹ ਸਾਰੇ ਪਲੱਸ 1 ਚ ਟੌਪਿਕ ਨੇ, ਤੁਹਾਨੂੰ ਬਹੁਤ ਈਜ਼ੀ ਵੇ ਨਾਲ ਯਾਦ ਹੋ ਜਾਣਗੇ ਇਹ। ਤੇ ਪੇਪਰ ਦਾ ਪੈਟਰਨ ਕੀ ਉਹ ਵੀ ਤੁਹਾਡੇ ਨਾਲ ਆਪਾਂ ਦੱਸਦੇ ਹਾਂ। ਤੇ 90 ਮਾਰਕਸ ਦਾ ਪੇਪਰ ਹੋਣਾ ਹੈ, ਜਿਹਦੇ ਵਿੱਚੋਂ 32 ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ। ਉਸ ਤੋਂ ਬਾਅਦ ਜਿਹੜੀ ਤੁਹਾਡੀ ਪੰਜਾਬ ਪੁਸਤਕ ਹੈ ਭੁਪਿੰਦਰ ਸਿੰਘ ਖਹਿਰਾ ਦੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹ ਸਟੂਡੈਂਟਸ ਸਮੈਸਟਰ ਥਰਡ ਦੇ ਵਿੱਚ ਚੱਲ ਰਹੀ ਹੈ ਹੁਣ। ਇਹ ਹੁਣ ਤੁਹਾਨੂੰ ਜਿਹੜੇ ਕਿ ਪਲੱਸ ਮਤਲਬ ਕਿ ਸਮੈਸਟਰ ਫਸਟ ਦੇ ਵਿੱਚ ਲਗਾਤੀ, ਮੇਜਰ ਤੇ Minor course ਦੇ ਵਿੱਚ। ਤੇ ਇਹ ਵਾਲੀ ਬੁੱਕ ਦੇ ਜਿੰਨੇ ਵੀ ਨਿਬੰਧ ਨੇ, ਉਹ ਆਪਾਂ ਸਾਰੇ ਹੁਣੀ ਕਰਵਾਏ ਹੋਏ ਨੇ ਸਮੈਸਟਰ ਥਰਡ ਨੂੰ, ਤਾਂ ਤੁਸੀਂ ਉਹ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਅਗਰ ਨਹੀਂ ਵਾਚ ਕਰਨੇ ਤਾਂ ਆਪਾਂ ਜਿਹੜੀ ਕਿ ਅਲੱਗ ਵੀ ਬਣਾਵਾਂਗੇ। ਨਹੀਂ, ਅਗਰ ਤੁਸੀਂ syllabus ਆਪਣੇ ਨੇ ਕਵਰ ਕਰਨਾ, ਤੁਸੀਂ ਉਹ ਵੀਡੀਓਜ਼ ਨੂੰ ਵਾਚ ਕਰ ਲਓ, ਠੀਕ ਹੈ। ਉਹਦੇ ਵਿੱਚ ਜਿਹੜੇ ਉਹਨਾਂ ਦੇ ਸਾਰ ਨੇ, ਉਹ ਤੁਸੀਂ ਯਾਦ ਕਰ ਲਓ, ਸਾਰ ਐਂਡ ਵਿਸ਼ਾ ਵਸਤੂ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਸਟੂਡੈਂਟ, ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ 'ਤੇ ਆਪਾਂ ਤੁਹਾਡੇ ਇਕੱਲੇ ਪੰਜਾਬੀ ਦੀ ਨਹੀਂ, ਸਾਰੇ ਸਬਜੈਕਟਸ ਦੀ ਤਿਆਰੀ ਕਰਵਾਵਾਂਗੇ, ਠੀਕ ਹੈ। ਤੇ ਨਾਲ ਦੀ ਨਾਲ ਸਾਰੇ ਸਬਜੈਕਟਸ ਦੀ ਤਿਆਰੀ ਕਰਵਾਵਾਂਗੇ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ ਸਟੂਡੈਂਟਸ ਤੋਂ। ਹਾਂਜੀ, ਇਸ ਦੇ ਵਿੱਚ ਤੁਸੀਂ ਜਾਣਾ, ਪਲੇਲਿਸਟ ਦੇ ਵਿੱਚ ਜਾਣਾ। ਪਲੇਲਿਸਟ ਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਹਾਂਜੀ, ਪਲੇਲਿਸਟ ਨੂੰ ਕਲਿੱਕ ਕਰਨਾ ਤੁਸੀਂ। ਇਹਦੇ ਵਿੱਚ ਦੇਖੋ, Punjab University Chandigarh semester third all subjects। All subjects ਜਦੋਂ ਤੁਸੀਂ ਇਹਨੂੰ ਕਲਿੱਕ ਕਰੋਗੇ ਤਾਂ ਨੀਚੇ ਤੁਹਾਨੂੰ ਪੰਜਾਬੀ ਲਾਜ਼ਮੀ ਮਿਲਣੀ ਹੈ, ਜਿਹਦੇ ਵਿੱਚ ਆਪਾਂ ਨੇ ਪੰਜ ਆਬ ਪੁਸਤਕ ਦੇ, ਦੇਖੋ ਇੱਥੋਂ ਸ਼ੁਰੂ ਹੋ ਰਹੀ ਹੈ ਪੰਜ ਆਬ ਪੁਸਤਕ, ਪੰਜਾਬ ਸਾਡੇ ਪਿੰਡ ਦੇ ਇਸ਼ਟ ਵਿਸ਼ਾ ਵਸਤੂ, ਠੀਕ ਹੈ, ਪੰਜਾਬ ਦੇ ਅਖਾਣ ਇਹਦਾ ਵਿਸ਼ਾ ਵਸਤੂ, ਲੋਕ ਗੀਤਾਂ ਵਿੱਚ ਇਤਿਹਾਸ ਇਹ ਵਿਸ਼ਾ ਵਸਤੂ, ਲੋਕ ਵਿਸ਼ਵਾਸ, ਠੀਕ ਹੈ, ਉੱਤਰ ਭਾਰਤੀ ਰੁੱਤ ਚੱਕਰ, ਗਿੱਧਾ, ਠੀਕ ਹੈ, ਇਹ ਸਾਰੇ ਕਰਵਾਏ ਹੋਏ ਨੇ, ਵਿਰਾਸਤੀ ਖੇਡਾਂ, ਇਹ ਸਾਰੇ ਕਰਵਾਏ ਹੋਏ ਨੇ 10 ਦੇ 10। ਤੁਸੀਂ ਆਪਣੇ ਇੱਥੋਂ ਇੰਨੇ ਤੁਸੀਂ ਵਾਚ ਕਰ ਸਕਦੇ ਹੋ। ਅਤੇ ਆਪਾਂ ਸਟੂਡੈਂਟਸ ਇਹਦਾ ਮਾਡਲ ਟੈਸਟ ਪੇਪਰ ਵੀ ਕਰਾਂਗੇ। ਹਾਂਜੀ, ਉਸ ਤੋਂ ਬਾਅਦ ਇਹਦੇ ਵਿੱਚ ਪੰਜਾਬੀ ਲੋਕਧਾਰਾ ਦੇ ਵਿਸ਼ੇਗਤ ਪਸਾਰ, ਪੰਜਾਬ ਦੀ ਲੋਕਧਾਰਾ ਦੇ ਤੱਤ, ਨਿਬੰਧਾਂ ਦਾ ਲੋਕਧਾਰਾਈ ਅਧਿਐਨ। ਉਸ ਤੋਂ ਬਾਅਦ ਵਿਵਹਾਰਿਕ ਪੰਜਾਬੀ ਵਿਵਹਾਰਿਕ ਵਿਆਕਰਨ, ਠੀਕ ਹੈ, ਆਪਾਂ ਲਗਾ ਸਕਦੇ ਹਾਂ। ਇਹਦੇ ਪੈਰਾ ਰਚਨਾ ਦੁੱਲਾ ਭੱਟੀ, ਜਿਊਣਾ ਮੋੜ, ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਸਰ ਛੋਟੂ ਰਾਮ, ਰਹਿਮਤ ਅਲੀ ਵਜਦੀਕੇ, ਠੀਕ ਹੈ, ਇਹ ਪੈਰਾ ਰਚਨਾ ਨੇ। ਅਤੇ ਬੁਝਾਰਤਾਂ ਪੰਜਾਬੀ, ਸੁਖਦੇਵ ਮਾਧੋਪੁਰੀ ਦੀ ਪੁਸਤਕ ਪੰਜਾਬੀ ਬੁਝਾਰਤਾਂ ਦੇ ਆਧਾਰ 'ਤੇ, ਠੀਕ ਹੈ। ਫਿਰ ਅੱਗੇ ਬਹੁ ਅਰਥਕ ਸ਼ਬਦ ਨੇ। ਅਤੇ ਹੁਣ ਇਹਨਾਂ ਦੇ ਵਿੱਚੋਂ ਪੇਪਰ ਦੀ ਵੰਡ ਕਿਵੇਂ ਹੋਊਗੀ, ਪੇਪਰ, ਠੀਕ ਹੈ, ਅੰਕਾਂ ਦੀ ਵੰਡ। ਹਾਂਜੀ, ਜਿਹੜਾ ਪਹਿਲਾ ਪ੍ਰਸ਼ਨ ਆ ਉਹਦੇ ਵਿੱਚੋਂ ਸਾਰੇ syllabus 'ਚੋਂ 12 ਸਵਾਲ ਪੁੱਛੇ ਜਾਣਗੇ, ਕੋਈ 10 ਸਵਾਲਾਂ ਦੇ ਤੁਸੀਂ ਲਘੂ ਉੱਤਰ ਦੇਣੇ ਹੋਣਗੇ। ਮਤਲਬ ਕਿ ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ ਆਉਣਗੇ, ਜਵਾਬ 25 ਸ਼ਬਦਾਂ ਵਿੱਚ ਤੁਸੀਂ ਲਿਖਣੇ ਹੋਣਗੇ ਉੱਤਰ, ਅਤੇ ਇਹ 10 ਦੇ 10 ਕੁਐਸਚਨ 2-2 ਮਾਰਕਸ ਦੇ ਹੋਣਗੇ, 20 ਮਾਰਕਸ ਦੇ। ਉਸ ਤੋਂ ਬਾਅਦ ਯੂਨਿਟ 1 ਅਤੇ 2 ਦੇ ਵਿੱਚੋਂ ਦੋ ਸਵਾਲ ਪੁੱਛੇ ਜਾਣਗੇ, ਕੋਈ ਇੱਕ ਹੱਲ ਕਰਨਾ ਹੋਊਗਾ। ਤੁਹਾਨੂੰ ਸਾਰਾ ਨਾ ਮਾਡਲ ਟੈਸਟ ਪੇਪਰ ਤੋਂ ਪਤਾ ਲੱਗੂਗਾ, ਠੀਕ ਹੈ। ਇਹ 15 ਸਵਾਲ ਹੋਣਗੇ, ਇੱਕ ਇੱਕ ਕੋਈ ਇੱਕ ਹੱਲ ਕਰਨਾ ਹੋਊਗਾ, ਮਤਲਬ ਕਿ 15 ਅੰਕਾਂ ਦਾ ਹੋਊਗਾ, ਦੋ ਸਵਾਲ ਹੋਣਗੇ, ਦੋ ਕੁਐਸਚਨ ਹੋਣਗੇ, ਹਰ ਇੱਕ ਕੁਐਸਚਨ ਤੁਹਾਡਾ 15 ਅੰਕਾਂ ਦਾ ਹੋਊਗਾ, ਦੋ 'ਚ ਤੁਸੀਂ ਇੱਕ ਕਰਨਾ ਹੋਊਗਾ। ਫਿਰ ਯੂਨਿਟ ਥਰਡ ਦੇ ਵਿੱਚ ਤੁਹਾਡੇ ਤੋਂ ਚਾਰ ਪ੍ਰਸ਼ਨ ਪੁੱਛੇ ਜਾਣਗੇ, ਤੁਸੀਂ ਕਿਸੇ ਦੋ ਦਾ ਉੱਤਰ ਕਰਨਾ ਹੋਊਗਾ, ਠੀਕ ਹੈ। ਉਹ ਲੌਂਗ ਹੋਣਗੇ ਉਹ, ਤਾਂ 20-20 ਮਾਰਕਸ ਦੇ ਹੋਊਗਾ, ਦੋਨੇ ਕੁਐਸਚਨ 40 ਮਾਰਕਸ ਹੋ ਗਏ। ਫਿਰ ਉਸ ਤੋਂ ਤਿੰਨ ਭਾਗ ਹੋਣਗੇ ਯੂਨਿਟ 4 ਦੇ, ਅੰਕ 15 ਹੋਣਗੇ। ਪੈਰਾ ਰਚਨਾ ਨਾਲ ਸੰਬੰਧਿਤ ਕੋਈ ਵੀ, ਜਿਸ ਦੀ ਸੀਮਾ 250 ਵਰਡਸ ਦੇ ਵਿੱਚ ਤੁਸੀਂ ਲਿਖਣਾ ਹੋਊਗਾ, ਅਤੇ ਇਹ 5 ਅੰਕਾਂ ਦਾ ਹੋਊਗਾ। ਕਿਸੇ ਸ਼ਖਸੀਅਤ ਦੋ ਬਾਰੇ ਪੁੱਛਿਆ ਜਾਊਗਾ, ਕਿਸੇ ਇੱਕ ਸ਼ਖਸੀਅਤ ਬਾਰੇ ਤੁਸੀਂ ਦੇਣਾ ਹੋਊਗਾ ਆਨਸਰ। ਅਤੇ ਕੋਈ ਸੱਤ ਬੁਝਾਰਤਾਂ ਵਿੱਚੋਂ ਪੰਜ ਬੁਝਾਰਤਾਂ ਤੁਸੀਂ ਹੱਲ ਕਰਨੀਆਂ ਹੋਣਗੀਆਂ, ਅਤੇ ਹਰ ਇੱਕ ਬੁਝਾਰਤ ਜਿਹੜੀ ਕਿ 1 ਮਾਰਕਸ ਦੀ ਹੋਊਗੀ। ਅਤੇ ਬਹੁ ਅਰਥਕ ਸ਼ਬਦ ਸੱਤ ਹੋਣਗੇ, ਜਿਹਦੇ ਵਿੱਚ ਤੁਸੀਂ ਪੰਜ ਕਰਨੇ ਹੋਣਗੇ, ਅਤੇ ਹਰ ਜਿਹੜਾ ਬਹੁ ਅਰਥਕ ਸ਼ਬਦ ਆ 1 ਮਾਰਕਸ ਦਾ ਹੋਊਗਾ। ਇਹ ਤੁਹਾਡਾ ਹੈਗਾ syllabus, ਅਤੇ ਇਹ ਸੇਮ ਹੀ ਆ ਸਟੂਡੈਂਟਸ Major 1 ਅਤੇ Minor ਦੇ ਵਿੱਚ। ਮੈਂ ਤੁਹਾਨੂੰ ਦਿਖਾਉਂਦੀ Minor ਦਾ ਵੀ। ਦੇਖੋ Minor course, ਠੀਕ ਹੈ। Thanks.